ਵਾਰਸ ਅਸੀਂ ਹਰੀ ਸਿੰਘ ਨਲੂਏ ਦੇ, ਵਾਰਸ ਅਸੀਂ ਅਕਾਲੀ ਫੂਲਾ ਸਿੰਘ ਦੇ, ਵਾਰਸ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ। ਐਦਾਂ ਚਾਰ ਸਾਲ ਸੱਤ ਮਹੀਨੇ ਦਾ ਬੱਚਾ ਧਰਤੀ ਤੇ ਲੰਮਾ ਪਾਇਆ, ਉਹਦਾ ਦਿਲ ਕੱਢ ਕੇ ਨਾ ਬਾਪ ਦੇ ਮੂੰਹ 'ਚ ਪਾਇਆ ਗਿਆ, ਜਮੂਰਾਂ ਨਾਲ ਮਾਸ ਨੋਚਿਆ ਗਿਆ। ਉਹ ਸਿਦਕ ਦੀ ਮੂਰਤ ਸਭ ਕੁਝ ਝੱਲ ਗਿਆ ਆਪਣੇ ਪਿੰਡੇ ਤੇ। ਸਾਡੇ ਤਾਂ ਰਾਈਟਰਾਂ ਨੇ ਉਹਦੇ ਨਾਲ ਅਜੇ ਤੱਕ ਇਨਸਾਫ ਨਹੀਂ ਕੀਤਾ। ਉਹਨੂੰ ਵੀ ਕਹਿਤਾ, ਗੁਰੂ ਨੇ ਆਖਿਆ ਸੀ ਵਿਆਹ ਨਾ ਕਰਾਈ, ਉਹਨੇ ਵਿਆਹ ਕਰਾ ਲਿਆ। ਜਿਹੜੇ ਗੁਰੂ ਸਾਹਿਬ ਖੁਦ ਗ੍ਰਸਤੀ ਹੋਣ, ਉਹ ਸਿੱਖ ਨੂੰ ਕਿਵੇਂ ਕਹਿ ਦੇਣਗੇ ਤੂੰ ਗ੍ਰਸਤ ਤੋਂ ਭਗੌੜਾ ਹੋ ਜਾਈਂ? ਇਹ ਗੱਲਾਂ ਉਹਨਾਂ ਨੇ ਪ੍ਰਚਲਿਤ ਕੀਤੀਆਂ ਸੀ ਜਿਨ੍ਹਾਂ ਨੇ ਆਪ ਵਿਆਹ ਨਾ ਕਰਾ ਕੇ ਤੇ ਗ੍ਰਸਤੀਆਂ ਦੇ ਸਿਰ ਦੇ ਉੱਪਰ ਆਪਣੀਆਂ ਸੰਪਰਦਾਵਾਂ ਤੇ ਡੇਰੇ ਚਲਾਉਣੇ ਸੀ। ਇਹ ਪ੍ਰਚਲਿਤ ਉਹਨਾਂ ਨੇ ਕੀਤੀਆਂ ਸੀ। ਗੁਰੂ ਸਾਹਿਬ ਖੁਦ ਗ੍ਰਸਤੀ, ਉਹ ਕਿਵੇਂ ਕਹਿਣਗੇ ਸਿੱਖ ਵਿਆਹ ਨਾ ਕਰਾਵੇ ਜੀ? ਦੋ ਮਿੰਟ ਸੋਚ ਕੇ ਵੇਖਿਓ ਤੁਸੀਂ। ਮੈਂ ਛੱਤੀ ਵਾਰੀ ਸਟੇਜਾਂ ਤੇ ਗੱਲਾਂ ਬੋਲ ਚੁੱਕਾ, ਕਿਸੇ ਦਾ ਕਿਸੇ ਦਾ ਵਿਆਹ ਕਰਾਉਣ ਨੂੰ ਵੈਸੇ ਜੀ ਨਾ ਕਰਾਵੇ, ਆਪਣੀ ਮਨ ਮਰਜ਼ੀ ਹੈ, ਪਰ ਵਿਆਹ ਨਾ ਕਰਾ ਕੇ ਉਹ ਕੌਮ ਦੇ ਸਿਰ ਅਹਿਸਾਨ ਕਰੇ ਕਿ ਅਸੀਂ ਪੰਥ ਦੇ ਭਲੇ ਵਾਸਤੇ ਵਿਆਹ ਨਹੀਂ ਕਰਾਇਆ, ਇਹ ਗੱਲ ਹਜਮ ਨਹੀਂ ਹੁੰਦੀ। ਵੈਸੇ ਕਿਸੇ ਦਾ ਚਿੱਤ ਕਰਦਾ, ਪੁਰਾਣੇ ਸਮੇਂ 'ਚ ਪੰਜ ਪੰਜ ਛੇ ਛੇ ਭਰਾ ਹੁੰਦੇ ਸੀ, ਇੱਕ ਅੱਧਾ ਭਰਾ ਉੱਦਾਂ ਰਹਿ ਜਾਂਦਾ ਸੀ। ਆ ਜਿਹੜੀਆਂ ਜਠੇਰੇ ਬਣੇ ਉਹਨਾਂ ਦੀ ਤੇ ਕਿਰਪਾ ਸਾਰੀ, ਜਿਹੜੇ ਪੰਜਾਬ ਜਠੇਰੇ ਬਣੇ ਇੱਥੋਂ ਹੀ ਚੱਲੇ ਆ। ਹੁਣ ਜਿਹੜਾ ਇੱਕ ਨਹੀਂ ਸੀ ਵਿਆਹਿਆ ਉਹਦੀ ਜ਼ਮੀਨ ਤੇ ਬਾਕੀ ਭਰਾਵਾਂ ਦੇ ਹਿੱਸੇ ਆਉਣੀ ਸੀ ਨਾ। ਤੇ ਆਪਾਂ ਹੈ ਏਡੇ ਡਰਾਕਲ ਸੀ, ਜਪਜੀ ਸਾਹਿਬ ਆਪਾਂ ਪੜ੍ਹਿਆ ਕੋਈ ਨਹੀਂ, ਡਰ ਇਹ ਸੀ ਵੀ ਉਹਦੀ ਹੁਣ ਜ਼ਮੀਨ ਤੇ ਰੱਖ ਲਈ ਆ, ਇਹ ਨਾ ਹੋਵੇ ਰਾਤ ਨੂੰ ਸੰਘੀ ਚ ਅੰਗੂਠਾ ਦੇਵੇ ਸਾਡੇ। ਚਾਰ ਇੱਟਾਂ ਲਾਤੀਆਂ ਕੋਠੇ ਕੋਠੇ ਬਾਹਰ ਇੱਦਾਂ ਬਾਹਰ ਲਾਏ ਤੇ ਉਹਦੇ ਤੇ ਫਿਰ ਇੱਦਾਂ ਹਰੀ ਜੀ ਜਾਂ ਚਿੱਟੇ ਰੰਗ ਦਾ ਰੰਗ ਜਾਂ ਫਿਰ ਤਾਂ ਜਦੋਂ ਪੁੱਤ ਵਿਆਹਿਆ ਤੇ ਉਹਨੂੰ ਗੁਰਦੁਆਰੇ ਖੜਨਾ ਸੀ ਸਵੇਰੇ। ਧੀ ਉਸ ਪਰਿਵਾਰ ਦੀ ਸੀ ਜਿਹਨੇ ਜ਼ਿੰਦਗੀ 'ਚ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਮੱਥਾ ਨਹੀਂ ਸੀ ਟੇਕਿਆ। ਸਵੇਰੇ ਉੱਠ ਕੇ ਜਦੋਂ ਸਾਰੇ ਪਰਿਵਾਰ ਨੇ ਗੁਰਦੁਆਰੇ ਜਾਣਾ ਸੀ, ਗੁਰਦੁਆਰੇ ਲੈ ਕੇ ਗਏ ਨਵੀਂ ਵਿਆਹੀ ਨੂੰਹ ਨੂੰ, ਪੁੱਤ ਨੂੰ, ਤੇ ਉਹ ਤੋਂ ਬਾਅਦ ਗੱਡੀ ਪਾ ਲਈ ਖੇਤਾਂ ਨੂੰ। ਉਹਨੇ ਪੁੱਛਿਆ ਪਰਿਵਾਰ ਨੂੰ, ਪਤੀ ਨੂੰ ਪੁੱਛਿਆ ਇੱਧਰ ਕਿੱਧਰ ਚੱਲੇ? ਕਹਿੰਦੇ ਆਪਣੇ ਜਠੇਰੇ ਆ, ਉਹਨਾਂ ਨੂੰ ਵੀ ਮੱਥਾ ਟੇਕਣਾ। ਉਹ ਸੋਚਿਆ ਸ਼ਾਇਦ ਪਾਪਾ ਜੀ ਖੇਤਾਂ 'ਚ ਬੈਠੇ ਕੋਈ, ਉਹਦੀ ਜਾਣੇ ਬਲਾ। ਜਦੋਂ ਗੱਡੀ 'ਚ ਉਤਰੇ ਵੇਖਿਆ ਵੀ ਇਹ ਤੇ ਕਲੀ ਕੀਤੀ ਹੋਈ ਆ ਜਠੇਰਿਆਂ ਨੂੰ, ਮੱਥਾ ਟੇਕੋ ਜੀ। ਹੁਣ ਧੀ ਆਂਦੀ ਮੈਂ ਤੇ ਆਪਣੀ ਜ਼ਿੰਦਗੀ 'ਚ ਕਦੀ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਸੇ ਨੂੰ ਮੱਥਾ ਟੇਕਿਆ ਹੀ ਨਹੀਂ। ਹੁਣ ਜਿਹੜੀਆਂ ਬੀਬੀਆਂ ਨੇ ਪੀ ਐਚ ਡੀ ਕੀਤੀ ਜਠੇਰਿਆਂ ਉੱਤੇ, ਉਹ ਉੱਥੇ ਨਾਲ ਬੈਠੀਆਂ, ਉਹ ਕਹਿੰਦੀਆਂ ਨਾ ਨਾ ਮੱਥਾ ਟੇਕ ਪੁੱਤ, ਇਹ ਆਪਣੇ ਵੱਡ ਵਡੇਰੇ ਨੇ, ਵੱਡ ਵਡੇਰੇ ਉੱਤੇ ਵਿੱਠਾਂ ਕੀਤੀਆਂ ਕਾਵਾਂ ਨੇ। ਸਾਲ ਬਾਅਦ ਤੁਸੀਂ ਦੀਵਾ ਜਗਾਉਣ ਜਾਂਦੇ ਹੋ, ਕੌਮ ਕਦੋਂ ਜਾਗੀ? ਮੈਂ ਤੇ ਪੰਜਾਬ ਦੇ ਪਿੰਡਾਂ 'ਚ ਬੋਲਦਾ ਹੁੰਦਾ, ਅੱਜ ਜਿੰਨੀ ਜਗ੍ਹਾ ਜਠੇਰੇ ਮੱਲ ਕੇ ਬੈਠੇ ਆ, ਇਹ 'ਚ ਗੰਢੇ ਲਾਓ ਨਾ, ਤੁਹਾਨੂੰ ਸਾਲ ਦੇ ਗੰਢੇ ਨਹੀਂ ਮੁੱਕਣੇ ਤੁਹਾਡੇ ਕੋਲੋਂ। ਪਰ ਸਮਝਾਊਗਾ ਕਿਹੜਾ ਜੀ ਇੱਥੇ? ਗੱਲ ਤੇ ਫਿਰ ਉੱਥੇ ਹੈ। ਜਠੇਰਿਆਂ ਬਾਰੇ ਬੋਲੋ ਤਾਂ ਵੈਰ ਹੈ, ਮੱਠੀਆਂ ਕਬਰਾਂ ਬੋਲੇ ਬੋਲੋ ਤਾਂ ਵੈਰ ਹੈ, ਦੇਹਾਂ ਦੀ ਪੂਜਾ ਨਾ ਕਰੋ।
ਤਾਂ ਵੈਰ। ਮੈਂ ਅਮਰੀਕਾ ਗਿਆ, ਉੱਥੇ ਕਮੇਟੀ ਨੂੰ ਕਿਸੇ ਨੇ ਫੋਨ ਕਰਤਾ, ਇਹ ਭਾਈ ਸਾਹਿਬ ਨੂੰ ਕੋਈ ਨਾ ਟੌਪਿਕਾਂ ਬਾਰੇ ਨਾ ਬੋਲਣ। ਤੇ ਮੈਂ ਕਿਹਾ ਮੈਨੂੰ ਇੱਦਾਂ ਕਰ ਦਿਓ ਵੀ ਕਿਹੜੇ ਗੈਸ ਸਟੇਸ਼ਨ ਤੋਂ ਤੇਲ ਸਸਤਾ ਮਿਲਦਾ, ਪੈਟਰੋਲ ਪੰਪ ਤੋਂ ਕਿੱਥੋਂ ਕੱਪੜਾ ਸਸਤਾ ਮਿਲਦਾ, ਮੈਂ ਉਹ ਅਨਾਉਂਸਮੈਂਟ ਕਰ ਦਿੰਦਾ। ਅੱਗੇ ਪਿੰਡਾਂ 'ਚ ਗ੍ਰੰਥੀ ਇਸੇ ਕੰਮ ਲਈ ਰੱਖੇ ਆ ਕਿ ਸਿਲੰਡਰਾਂ ਦੀ ਗੱਡੀ ਆਈ ਆ, ਸਿਲੰਡਰ ਭਰਾ ਲਓ, ਫਲਾਣਿਆਂ ਦੀ ਮੱਝ ਖੁੱਲ੍ਹ ਗਈ, ਉਹਦੇ ਕ- ਗਲ ਵਿੱਚ ਇੱਦਾਂ ਦਾ ਸੰਗਲ ਹੈ। ਇਹ ਤੋਂ ਗਾਂਹ ਦੇ ਗ੍ਰੰਥੀਆਂ ਨੂੰ ਆਪਾਂ ਜਾਣ, ਉੱਚੀ ਬੋਲੋ ਭਾਈ, ਨਹੀਂ ਜਾਣਦਾ। ਫਿਰ ਕੌਮ ਦੀ ਸਾ- ਆਸ ਲਾਉਣੀ, ਰਾਤ ਨੂੰ ਸੌਣ ਲੱਗਿਆ ਢੋਲਕੀ ਨਾਲ ਪੜ੍ਹ ਦੇਣਾ ਕਿ ਝੂਲ ਤੇ ਨਿਸ਼ਾਨ ਰਹਿਣ ਪੰਥ ਮਹਾ। ਉਹਦੇ ਵਾਸਤੇ ਕੁਝ ਕਰਨਾ ਪੈਣਾ। ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦਿਓ, ਆਪਣੇ ਪੁੱਤਾਂ ਧੀਆਂ ਨੂੰ ਡਾਕਟਰ, ਇੰਜੀਨੀਅਰ। ਜਿਵੇਂ ਯਹੂਦੀਆਂ ਨੂੰ ਸਮਾਂ ਲੱਗਾ ਰਾਜ ਕਰਨ ਲਈ, ਟਾਈਮ ਲੱਗਾ, ਕ- ਦੁਨੀਆ ਚਲਾ ਰਹੇ ਨੇ। ਹੈ ਸੋਚ ਸਾਡੀ ਐਸੀ, ਅਸੀਂ ਤਾਂ ਗਲਤ ਬੰਨੇ ਤੁਰ ਪਏ।